ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੱਕ ਵਾਰੀ ਫੇਰ masih ਭਾਈਚਾਰੇ ਦੀ ਜਿੱਤ ਹੋਈ ਆ। ਔਰ ਆਪਾਂ ਸਾਰਿਆਂ ਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਇੱਕ Punjab ਬਚਾਓ ਮੋਰਚਾ ਬਣਾ ਕੇ ਕੁਝ ਸ਼ਰਾਰਤੀ ਅਨਸਰ ਜੋ masih ਭਾਈਚਾਰੇ ਦੇ ਖਿਲਾਫ ਟੀਕਾ ਟਿੱਪਣੀਆਂ ਕਰ ਰਹੇ ਸੀ, ਜੋ masih ਭਾਈਚਾਰੇ ਦੇ ਪਾਸਟਰਾਂ ਨੂੰ ਖੋਤੀ ਦੱਸ ਰਹੇ ਸੀ, ਚਰਚਾਂ ਨੂੰ ਖੋਤੀ ਦੱਸ ਰਹੇ ਸੀ, ਉਹਨਾਂ ਦੇ ਉੱਪਰ ਸਮੁੱਚੇ masih ਭਾਈਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਆ। ਔਰ ਅੱਜ ਸਵੇਰੇ ਅਸੀਂ ਦੇਖਿਆ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ ਔਰ ਇਹ ਬੜੀ ਵੱਡੀ masih ਭਾਈਚਾਰੇ ਦੀ ਜਿੱਤ ਆ। ਬੇਸ਼ੱਕ ਉਹ ਬੰਦਾ ਹੁਣ ਅੱਗੇ ਕੋਰਟ ਦਾ ਕੰਮ ਆ, ਬੰਦਾ ਜ਼ਮਾਨਤ ਲਵੇ, ਜੋ ਮਰਜ਼ੀ ਕਰੇ, ਮਗਰ ਅਸੀਂ ਪਰ- ਪਰ- ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਮੁੱਚੇ masih ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ। ਔਰ ਮੈਨੂੰ ਵੀ ਮਿਨੋਰਟੀ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਵੀ ਚੇਅਰਮੈਨ ਸਾਹਿਬ, ਉਹਨਾਂ ਤੇ ਕਾਰਵਾਈ ਕਰੋ, ਔਰ ਸਰਕਾਰ ਨੂੰ ਅਸੀਂ ਹਦਾਇਤ ਕੀਤੀ ਵੀ ਇਸ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਪ੍ਰਸ਼ਾਸਨ ਨੇ ਬਹੁਤ ਵਧੀਆ ਇਹ ਕੰਮ ਕੀਤਾ ਵਾ। ਔਰ ਇੱਕ ਕਾਲ ਦਿੱਤੀ ਗਈ ਸੀ ਸਮੁੱਚੇ masih ਭਾਈਚਾਰੇ ਵੱਲੋਂ ਵੀ ਸੋਮਵਾਰ ਨੂੰ ਜਲੰਧਰ ਪੀਏਪੀ ਚੌਕ ਬੰਦ ਕੀਤਾ ਜਾਵੇਗਾ। ਔਰ ਅੱਜ ਸਮੁੱਚੇ masih ਭਾਈਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕਾਲ ਸੀ, ਉਹਨੂੰ ਮੁਲਤਵੀ ਕੀਤਾ ਜਾਂਦਾ ਵਾ ਔਰ ਵੀਰਵਾਰ ਨੂੰ ਖਾਂਬਰਾ ਚਰਚ ਵਿੱਚ ਸਾਰੇ ਇਕੱਠੇ ਹੋਵੋ, ਬੈਠ ਕੇ ਮੀਟਿੰਗ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ masih ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਜਿਹੜੇ masih ਭਾਈਚਾਰੇ ਨੂੰ ਟਾਰਗੇਟ ਕਰਦੇ ਨੇ, ਉਹਨਾਂ ਤੇ ਕਿੱਦਾਂ ਕਾਰਵਾਈ ਅਗਾਂਹ ਵੀ ਕੀਤੀ ਜਾਵੇ। ਔਰ ਮੈਂ ਇੱਕ ਗੱਲ ਸਾਫ਼ ਕਰ ਦਿਆਂ, ਜਿਹੜੇ ਲੋਕ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਗੱਲ ਕਰਦੇ ਨੇ, ਜਿਹੜੇ ਸਾਡੇ sikh ਭਾਈਚਾਰੇ ਵਿੱਚ ਔਰ masih ਭਾਈਚਾਰੇ ਦੇ ਵਿੱਚ ਦੋ ਫਾੜ ਪਾਉਣਾ ਚਾਹੁੰਦੇ ਨੇ, ਉਹਨਾਂ ਦੀ ਮਨਸ਼ਾ ਕਦੀ ਪੂਰੀ ਨਹੀਂ ਕੀਤੀ ਜਾਏਗੀ। ਔਰ ਅਸੀਂ ਸਾਰੇ ਮਿਲ ਵਰਤ ਕੇ ਰਹਿੰਦੇ ਹਾਂ, hindu, ਮੁਸਲਮ, sikh, ਈਸਾਈ ਸਾਰੇ ਨੇ ਭਾਈ ਭਾਈ। ਔਰ ਜਿੱਦਾਂ ਅਸੀਂ masih ਭਾਈਚਾਰੇ ਲਈ ਕੰਮ ਕੀਤਾ, ਏਦਾਂ ਅਸੀਂ ਮੁਸਲਿਮ ਭਾਈਚਾਰੇ ਲਈ ਵੀ ਕੰਮ ਕਰਾਂਗੇ, ਜੈਨੀ ਭਾਈਚਾਰੇ ਲਈ, ਬੁੱਧੀ ਭਾਈਚਾਰੇ ਲਈ ਕੰਮ ਕਰਾਂਗੇ, ਕਿਉਂਕਿ ਸੰਵਿਧਾਨ ਨੇ ਮੈਨੂੰ masih ਭਾਈਚਾਰੇ ਦੀ ਔਰ ਮਿਨੋਰਟੀ ਦੀ ਰੱਖਿਆ ਕਰਨ ਲਈ ਖੜਾ ਕੀਤਾ। ਔਰ ਮੇਰੇ ਨਾਲ ਅੱਜ ਇੱਥੇ ਸਾਡੇ ਕ੍ਰਿਸਚੀਅਨ ਮੂਵਮੈਂਟ ਤੋਂ ਹਮੀਦ masih ਜੀ ਆਏ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਪੀਟਰ ਬਲੰਦਪੁਰੀਆ ਜੀ ਆਏ ਨੇ, ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭਰਾ ਆਏ ਨੇ, ਸਾਡੀਆਂ ਭੈਣਾਂ ਆਈਆਂ ਨੇ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਔਰ ਅਸੀਂ Punjab ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ masih ਭਾਈਚਾਰੇ ਨੂੰ ਜਾਂ ਮਿਨੋਰਟੀਜ਼ ਨੂੰ ਕੋਈ ਵੀ ਬੰਦੇ ਤੰਗ ਪਰੇਸ਼ਾਨ ਕਰਨ। ਅਗਰ ਕੋਈ ਤੰਗ ਪਰੇਸ਼ਾਨ ਕਰੇਗਾ, ਜਤਿੰਦਰ masih ਗੌਰਵ, ਚੇਅਰਮੈਨ ਮਿਨੋਰਟੀ ਕਮਿਸ਼ਨ, ਡਟ ਕੇ ਉਹਨਾਂ ਦਾ ਵਿਰੋਧ ਕਰੇਗਾ ਔਰ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਵਾਏਗਾ।
ਔਰ ਕੱਲ ਮੈਂ ਚੰਡੀਗੜ੍ਹ ਡੀਜੀਪੀ ਸਾਹਿਬ ਦੇ ਨਾਲ ਮੀਟਿੰਗ ਕਰਨ ਜਾ ਰਿਹਾ ਵੀ ਜਿਹੜਾ ਸਾਡਾ ਕ੍ਰਿਸਮਸ ਆ ਰਿਹਾ, ਸਾਡੀਆਂ ਸ਼ੋਭਾ ਯਾਤਰਾ ਜਿਹੜੀਆਂ ਨਿਕਲਣੀਆਂ ਵਾ, ਅਗਰ ਕੋਈ ਉਹਨਾਂ ਦੇ ਉੱਪਰ ਟੀਕਾ ਟਿੱਪਣੀ ਕਰਦਾ ਵਾ ਜਾਂ ਸਾਡੇ masih ਭਾਈਚਾਰੇ ਨੂੰ ਤੰਗ ਪਰੇਸ਼ਾਨ ਦੀ ਗੱਲ ਕਰਦਾ ਵਾ, ਤੇ ਫੌਰਨ ਤੌਰ ਤੇ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਦਾਂ ਹੀ ਅਰੈਸਟ ਕਰਕੇ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ। ਸੋ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੱਕ ਵਾਰੀ ਫਿਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਦੇਖੋ, masih ਭਾਈਚਾਰੇ ਨੇ ਆਪਣਾ ਕੰਮ ਕੀਤਾ ਔਰ ਪ੍ਰਸ਼ਾਸਨ ਨੇ ਵੀ ਕੀਤਾ। ਹੁਣ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਜੋ ਮੰਨ ਜਾਊ ਕੋਰਟ ਫੈਸਲਾ ਕਰੇਗੀ, ਸਾਨੂੰ ਮਨਜ਼ੂਰ ਆ। ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਪ- Punjab ਦੀਆਂ ਪ੍ਰਭੂਤਾ ਨੂੰ, ਅਖੰਡਤਾ ਨੂੰ ਕੋਈ ਢਾਹ ਲਾਵੇ। ਅਗਰ ਕੋਈ ਸਾਡੇ Punjab ਦੀ ਅਖੰਡਤਾ ਨੂੰ ਢਾਹ ਲਾਊਗਾ, ਉਹਨਾਂ ਦੇ ਉੱਪਰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਦਿੱਤੀ ਜਾਏਗੀ। ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ। ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੱਕ ਵਾਰੀ ਫੇਰ masih ਭਾਈਚਾਰੇ ਦੀ ਜਿੱਤ ਹੋਈ ਆ। ਔਰ ਆਪਾਂ ਸਾਰਿਆਂ ਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਇੱਕ Punjab ਬਚਾਓ ਮੋਰਚਾ ਬਣਾ ਕੇ ਕੁਝ ਸ਼ਰਾਰਤੀ ਅਨਸਰ ਜੋ masih ਭਾਈਚਾਰੇ ਦੇ ਖਿਲਾਫ ਟੀਕਾ ਟਿੱਪਣੀਆਂ ਕਰ ਰਹੇ ਸੀ, ਜੋ masih ਭਾਈਚਾਰੇ ਦੇ ਪਾਸਟਰਾਂ ਨੂੰ ਖੋਤੀ ਦੱਸ ਰਹੇ ਸੀ, ਚਰਚਾਂ ਨੂੰ ਖੋਤੀ ਦੱਸ ਰਹੇ ਸੀ, ਉਹਨਾਂ ਦੇ ਉੱਪਰ ਸਮੁੱਚੇ masih ਭਾਈਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਆ। ਔਰ ਅੱਜ ਸਵੇਰੇ ਅਸੀਂ ਦੇਖਿਆ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ ਔਰ ਇਹ ਬੜੀ ਵੱਡੀ masih ਭਾਈਚਾਰੇ ਦੀ ਜਿੱਤ ਆ। ਬੇਸ਼ੱਕ ਉਹ ਬੰਦਾ ਹੁਣ ਅੱਗੇ ਕੋਰਟ ਦਾ ਕੰਮ ਆ, ਬੰਦਾ ਜ਼ਮਾਨਤ ਲਵੇ, ਜੋ ਮਰਜ਼ੀ ਕਰੇ, ਮਗਰ ਅਸੀਂ ਪਰ- ਪਰ- ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਮੁੱਚੇ masih ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ। ਔਰ ਮੈਨੂੰ ਵੀ ਮਿਨੋਰਟੀ ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਵੀ ਚੇਅਰਮੈਨ ਸਾਹਿਬ, ਇਹਨਾਂ ਤੇ ਕਾਰਵਾਈ ਕਰੋ, ਔਰ ਸਰਕਾਰ ਨੂੰ ਅਸੀਂ ਹਦਾਇਤ ਕੀਤੀ ਵੀ ਇਸ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਪ੍ਰਸ਼ਾਸਨ ਨੇ ਬਹੁਤ ਵਧੀਆ ਇਹ ਕੰਮ ਕੀਤਾ ਵਾ। ਔਰ ਇੱਕ ਕਾਲ ਦਿੱਤੀ ਗਈ ਸੀ ਸਮੁੱਚੇ masih ਭਾਈਚਾਰੇ ਵੱਲੋਂ ਵੀ ਸੋਮਵਾਰ ਨੂੰ ਜਲੰਧਰ ਪੀਐਮਪੀ ਚੌਕ ਬੰਦ ਕੀਤਾ ਜਾਵੇਗਾ। ਔਰ ਅੱਜ ਸਮੁੱਚੇ masih ਭਾਈਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕਾਲ ਸੀ ਉਹਨੂੰ ਮੁਲਤਵੀ ਕੀਤਾ ਜਾਂਦਾ ਵਾ ਔਰ ਵੀਰਵਾਰ ਨੂੰ ਖਾਂਬਰਾ ਚਰਚ ਵਿੱਚ ਸਾਰੇ ਇਕੱਠੇ ਹੋਵੋ, ਬੈਠ ਕੇ ਮੀਟਿੰਗ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ masih ਭਾਈਚਾਰੇ ਦੇ ਖਿਲਾਫ ਬੋਲਦੇ ਨੇ, ਜਿਹੜੇ masih ਭਾਈਚਾਰੇ ਨੂੰ ਟਾਰਗੇਟ ਕਰਦੇ ਨੇ, ਉਹਨਾਂ ਤੇ ਕਿੱਦਾਂ ਕਾਰਵਾਈ ਅਗਾਂਹ ਵੀ ਕੀਤੀ ਜਾਵੇ। ਔਰ ਮੈਂ ਇੱਕ ਗੱਲ ਸਾਫ਼ ਕਰ ਦਿਆਂ, ਜਿਹੜੇ ਲੋਕ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਸਿੱਖ ਭਾਈਚਾਰੇ ਵਿੱਚ ਔਰ ਮਸੀਹ ਭਾਈਚਾਰੇ ਦੇ ਵਿੱਚ ਦੋ ਫਾੜ ਪਾਉਣਾ ਚਾਹੁੰਦੇ ਨੇ, ਉਹਨਾਂ ਦੀ ਮਨਸ਼ਾ ਕਦੀ ਪੂਰੀ ਨਹੀਂ ਕੀਤੀ ਜਾਏਗੀ। ਔਰ ਅਸੀਂ ਸਾਰੇ ਮਿਲ ਵਰਤ ਕੇ ਰਹਿੰਦੇ ਹਾਂ, hindu, ਮੁਸਲਮ, ਸਿੱਖ, ਈਸਾਈ, ਸਾਰੇ ਨੇ ਭਾਈ ਭਾਈ। ਔਰ ਜਿੱਦਾਂ ਅਸੀਂ ਮਸੀਹ ਭਾਈਚਾਰੇ ਲਈ ਕੰਮ ਕੀਤਾ, ਇਦਾਂ ਅਸੀਂ ਮੁਸਲਿਮ ਭਾਈਚਾਰੇ ਲਈ ਵੀ ਕੰਮ ਕਰਾਂਗੇ, ਜੈਨੀ ਭਾਈਚਾਰੇ ਲਈ, ਬੁੱਧੀ ਭਾਈਚਾਰੇ ਲਈ ਕੰਮ ਕਰਾਂਗੇ, ਕਿਉਂਕਿ ਸੰਵਿਧਾਨ ਨੇ ਮੈਨੂੰ ਮਸੀਹ ਭਾਈਚਾਰੇ ਦੀ ਔਰ ਮਿਨੋਰਟੀ ਦੀ ਰੱਖਿਆ ਕਰਨ ਲਈ ਖੜਾ ਕੀਤਾ। ਔਰ ਮੇਰੇ ਨਾਲ ਅੱਜ ਇੱਥੇ ਸਾਡੇ ਕ੍ਰਿਸਚੀਅਨ ਮੂਵਮੈਂਟ ਤੋਂ ਹਮੀਦ ਮਸੀਹ ਜੀ ਆਏ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਪੀਟਰ ਬਲੰਦਪੁਰੀਆ ਜੀ ਆਏ ਨੇ, ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭਰਾ ਆਏ ਨੇ, ਸਾਡੀਆਂ ਭੈਣਾਂ ਆਈਆਂ ਨੇ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਔਰ ਅਸੀਂ Punjab ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹ ਭਾਈਚਾਰੇ ਨੂੰ ਜਾਂ ਮਿਨੋਰਟੀਜ਼ ਨੂੰ ਕੋਈ ਵੀ ਬੰਦੇ ਤੰਗ ਪਰੇਸ਼ਾਨ ਕਰਨ। ਅਗਰ ਕੋਈ ਤੰਗ ਪਰੇਸ਼ਾਨ ਕਰੇਗਾ, ਜਤਿੰਦਰ ਮਸੀਹ ਗੌਰਵ, ਚੇਅਰਮੈਨ ਮਿਨੋਰਟੀ ਕਮਿਸ਼ਨ, ਡਟ ਕੇ ਉਹਨਾਂ ਦਾ ਵਿਰੋਧ ਕਰੇਗਾ ਔਰ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਵਾਏਗਾ। ਔਰ ਕੱਲ ਮੈਂ ਚੰਡੀਗੜ੍ਹ ਡੀਜੀਪੀ ਸਾਹਿਬ ਦੇ ਨਾਲ ਮੀਟਿੰਗ ਕਰਨ ਜਾ ਰਿਹਾ ਵੀ ਜਿਹੜਾ ਸਾਡਾ ਕ੍ਰਿਸਮਸ ਆ ਰਿਹਾ, ਸਾਡੀਆਂ ਸ਼ੋਭਾ ਯਾਤਰਾ ਜਿਹੜੀਆਂ ਨਿਕਲਣੀਆਂ ਵਾ, ਅਗਰ ਕੋਈ ਉਹਨਾਂ ਦੇ ਉੱਪਰ ਟੀਕਾ ਟਿੱਪਣੀ ਕਰਦਾ ਵਾ ਜਾਂ ਸਾਡੇ ਮਸੀਹ ਭਾਈਚਾਰੇ ਨੂੰ ਤੰਗ ਪਰੇਸ਼ਾਨ ਦੀ ਗੱਲ ਕਰਦਾ ਵਾ, ਤੇ ਫੌਰਨ ਤੌਰ ਤੇ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਦਾਂ ਹੀ ਅਰੈਸਟ ਕਰਕੇ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਵੇ। ਸੋ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੱਕ ਵਾਰੀ ਫਿਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਦੇਖੋ, ਮਸੀਹ ਭਾਈਚਾਰੇ ਨੇ ਆਪਣਾ ਕੰਮ ਕੀਤਾ ਔਰ ਪ੍ਰਸ਼ਾਸਨ ਨੇ ਵੀ ਕੀਤਾ। ਹੁਣ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅੱਗੇ ਜੋ ਮੰਨ ਜਾਊ ਕੋਰਟ ਫੈਸਲਾ ਕਰੇਗੀ, ਸਾਨੂੰ ਮਨਜ਼ੂਰ ਆ। ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਪ- Punjab ਦੀਆਂ ਪ੍ਰਭੂਤਾ ਨੂੰ, ਅਖੰਡਤਾ ਨੂੰ ਕੋਈ ਢਾਹ ਲਾਵੇ। ਅਗਰ ਕੋਈ ਸਾਡੇ Punjab ਦੀ ਅਖੰਡਤਾ ਨੂੰ ਢਾਹ ਲਾਊਗਾ, ਉਹਨਾਂ ਦੇ ਉੱਪਰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਦਿੱਤੀ ਜਾਏਗੀ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਹਾਲੇਲੂਇਆ।